ਕਹਿੰਦੀ ਹੈ ਤੁਹਾਡੀ ਲੋਕਾਂ ਦੀ ਸਰਕਾਰ ਹੈ, ਇਹ ਤੁਹਾਡੀ ਆਪ ਦੀ ਸਰਕਾਰ ਹੈ, ਤੁਹਾਡੀ ਪਿੰਡਾਂ 'ਚੋਂ ਚੱਲਣ ਵਾਲੀ ਸਰਕਾਰ ਹੈ। ਆਹ ਜਿਹੜਾ ਇੱਥੋਂ ਦੇ ਇਹਨਾਂ ਦੇ ਆਪ ਦੀ ਐਮਐਲਏ ਨੇ ਬਲਕਾਰ ਸਿੱਧੂ ਨੇ, ਜੋ ਇੱਥੇ ਮਨਿੰਦਰਜੀਤ ਆ, ਸਾਡਾ ਪੱਤਰਕਾਰ ਵੀਰ ਆ, ਜੋ ਭਰਾਵੋ ਖਰੀਦਿਆ ਨਹੀਂ ਜਾ ਸਕਦਾ, ਜੋ ਵਿਕ ਨਹੀਂ ਸਕਦਾ, ਜੋ ਚਿਪ ਨਹੀਂ ਸਕਦਾ, ਜੋ ਦਬ ਨਹੀਂ ਸਕਦਾ, ਉਹ ਸਰਕਾਰ ਨੇ ਇੱਥੋਂ ਦੇ ਜਿਹੜਾ ਇਹ ਐਮਐਲਏ ਬਲਕਾਰ ਸਿੱਧੂ, ਉਹਨੇ ਭਰਾਵੋ ਆਪਣੀਆਂ ਗਲਤੀਆਂ ਛੁਪਾਉਣ ਵਾਸਤੇ ਆ ਜਿਹੜਾ ਇੱਥੇ ਪਰਚਾ ਕਰਾਇਆ। ਇਹ ਭਰਾਵੋ ਭੁਲੇਖਾ ਮੰਨ ਜੇ, ਇੱਥੋਂ ਦੀ ਭਗਵੰਤ ਮਾਨ ਸਰਕਾਰ ਆ, ਭੁਲੇਖਾ ਨਾ ਮੰਨੇ। ਇਹ ਕਿਤੇ ਇਹਨਾਂ ਨੂੰ ਲੱਗਦਾ ਹੋਊਗਾ ਵੀ ਮਨਿੰਦਰਜੀਤ ਇੱਕ ਹੈ, ਪਰ ਆ ਸਾਰੇ ਮਨਿੰਦਰਜੀਤ ਹੀ ਇੱਥੇ, ਜਿੰਨਾ ਇੱਥੇ ਮੀਡੀਆ ਹੈ, ਜਿੰਨੇ ਲੋਕ ਹੈ, ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਅੱਜ ਇੱਥੇ ਬੈਠੇ ਆ। ਅਸੀਂ ਸ਼ਹਿਰ ਵਾਸੀਆਂ ਨੂੰ ਬੇਨਤੀ ਲੈ ਕੇ ਆਏ ਆ ਭਰਾਵੋ, ਆ ਜਿਹੜੀ ਸਰਕਾਰ ਆ, ਤੁਹਾਡੀਆਂ ਔਰਤਾਂ ਨੂੰ ਆਂਹਦੇ ਸੀ ਹਜ਼ਾਰ ਹਜ਼ਾਰ ਰੁਪਈਆ ਅਸੀਂ ਦੇਵਾਂਗੇ। ਆ ਭਰਾਵੋ, ਜਿਹੜੀ ਬੋਲੀ ਇਹਨਾਂ ਨੇ, ਐਮਐਲਏ ਨੇ ਬੋਲੀ ਆ, ਉਹ ਤੁਹਾਨੂੰ ਕੈਮਰੇ ਦੇ ਸਾਹਮਣੇ ਨਹੀਂ ਅਸੀਂ ਦੱਸ ਸਕਦੇ। ਆਹ ਭਰਾਵੋ, ਤੁਹਾਡੀ ਰਾਖੀ ਕਰਦੀਆਂ ਸਰਕਾਰਾਂ, ਜਿਹੜੇ ਤੁਸੀਂ ਆਪਣੇ ਬੜੇ ਚਾਵਾਂ ਨਾਲ ਬਣਾਈਆਂ ਸੀ, ਅੱਜ ਭਰਾਵੋ ਉਹੀ ਸਰਕਾਰਾਂ ਜਿਹੜਾ ਸਾਡਾ ਲੋਕਤੰਤਰ ਦਾ ਮੀਡੀਆ ਸਾਡਾ ਜਿਹੜਾ ਲੋਕਾਂ ਲਈ ਆਵਾਜ਼ ਚੁੱਕਦਾ ਹੈ, ਜਿਹੜੇ ਇੱਥੋਂ ਦੱਬੇ ਕੁਚਲੇ ਲੋਕਾਂ ਦੀ, ਜਿਵੇਂ ਆ ਚੰਦ ਭਾਨ ਦੇ ਵਿੱਚ ਹੋਇਆ ਮਜ਼ਦੂਰਾਂ ਨਾਲ, ਜਿਹੜੀ ਭਰਾਵੋ ਲੋਕਾਂ ਦੀ ਆਵਾਜ਼ ਚੁੱਕਦਾ ਹੈ, ਉਹਦਾ ਅੱਜ ਗਲਾ ਘੁੱਟਣ ਤੇ ਹੋਇਆ ਹੈ। ਅਸੀਂ ਇੱਥੋਂ ਦੀ ਸਰਕਾਰ ਨੂੰ, ਭਗਵੰਤ ਮਾਨ ਨੂੰ ਦੱਸਣਾ ਚਾਹੁੰਦੇ ਆ, ਇਹ ਭੁਲੇਖਾ ਨਾ ਮੰਨੇ। ਜੇ ਪਰਚਾ ਵਾਪਸ ਨਾ ਹੋਇਆ ਤਾਂ ਅਸੀਂ ਆ ਸੜਕਾਂ ਤੇ ਅੱਗ ਮਚਾ ਦਿਆਂਗੇ, ਅੱਗ। ਸਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜਿੰਨੀਆਂ ਜਥੇਬੰਦੀਆਂ ਆਈਆਂ, ਸਾਰਿਆਂ ਦਾ ਧੰਨਵਾਦ ਕਰਦੇ ਆਂ। ਭਰਾਵੋ, ਜੇ ਮਨਿੰਦਰਜੀਤ ਆ ਲੋਕਾਂ ਦੀ ਆਵਾਜ਼ ਚੱਕਦਾ ਸੀ, ਲੋਕਾਂ ਦੇ ਨਾਲ ਹੈ, ਤਾਂ ਅੱਜ ਆ ਲੋਕਾਂ ਨੂੰ ਵੀ ਮਨਿੰਦਰਜੀਤ ਦੇ ਨਾਲ ਖੜਨਾ ਚਾਹੀਦਾ ਹੈ। ਇਹੀ ਸਾਡਾ ਸੁਨੇਹਾ ਹੈ। ਇਸ ਕਰਕੇ ਭਰਾਵੋ, ਜੇ ਪਰਚਾ ਕੈਂਸਲ ਨਹੀਂ ਹੁੰਦਾ, ਐਦੂੰ ਵੱਡੇ ਇਕੱਠ ਕਰਾਂਗੇ, ਐਦੂੰ ਵੱਡੇ ਭਰਾਵੋ ਅੰਦੋਲਨ ਕਰਾਂਗੇ। ਸਾਰਾ ਜਿੰਨੀਆਂ ਜਥੇਬੰਦੀਆਂ ਹੈ, ਜਿੰਨੇ ਆ ਲੋਕ ਹੈ, ਮਨਿੰਦਰਜੀਤ ਦੇ ਨਾਲ ਹੈ। ਇਸ ਕਰਕੇ ਮਨਿੰਦਰਜੀਤ ਨੂੰ ਦੱਸਣਾ ਚਾਹੁੰਦੇ ਆ ਬਾਈ, ਤੂੰ ਭੁਲੇਖਾ ਨਾ ਮੰਨੀਂ, ਤੂੰ ਕੱਲਾ ਨਹੀਂ, ਤੂੰ ਸਾਰਿਆਂ ਦਾ ਸਿਰ ਦਾ ਤਾਜ ਆ ਭਰਾਵਾ। ਜਿਹੜੀ ਸਾਡੀ ਕਿਸਾਨੀ ਦੀ ਗੱਲ ਆ, ਦਿੱਲੀ ਵੇਲੇ ਅੰਦੋਲਨ ਤੋਂ ਲੈ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਆ, ਜਿਹੜੇ ਆ ਸਾਡੇ ਚੈਨਲਾਂ ਨੇ ਪਹੁੰਚਾਈ ਆ। ਇਹ ਭਰਾਵੋ, ਇਹਨਾਂ ਚੈਨਲਾਂ ਨੂੰ ਵੇਖਣਾ ਨਹੀਂ ਚਾਹੁੰਦੇ ਜਿਹੜੇ ਲੋਕਾਂ ਦੀ ਆਵਾਜ਼ ਨੂੰ ਚੱਕਦੇ ਆ। ਇਹ ਆਪਣੇ ਜਿਵੇਂ ਕਹਿੰਦੇ ਮੋਦੀ ਦਾ ਉਹ ਮੀਡੀਆ ਜਿਹੜਾ ਕੇਂਦਰ ਦਾ, ਅੱਜ ਭਰਾਵੋ ਇਹਨਾਂ ਦਾ ਵੀ ਮੀਡੀਆ ਉਹੀ ਬਣਾਉਣਾ ਚਾਹੁੰਦੇ ਆ, ਪਰ ਨਹੀਂ, ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ, ਉਹ ਕਿਸੇ ਦੀ ਵੀ ਭਰਾਵੋ ਕਿਸੇ ਤੋਂ ਵਿਕ ਨਹੀਂ ਸਕਦੇ। ਉਹ ਉਹਨਾਂ ਦੀਆਂ ਜ਼ਮੀਰਾਂ ਜਾਗਦੀਆਂ, ਉਹ ਸਦਾ ਲੋਕਾਂ ਦੀ ਆਵਾਜ਼ ਚੱਕਦੇ ਰਹਿਣਗੇ। ਇਹਨਾਂ ਸ਼ਬਦਾਂ ਨਾਲ ਸਾਰੇ ਜਿੰਨੇ ਇੱਥੇ ਸਾਥੀ ਪਹੁੰਚੇ ਆ, ਧੰਨਵਾਦ ਕਰਦੇ ਆ। ਤੇ ਸਾਡੇ ਲੋਕਾਂ ਨੂੰ, ਸਾਡੇ ਸ਼ਹਿਰ ਵੀਰਾਂ ਨੂੰ ਬੇਨਤੀ ਕਰਦੇ ਆ ਭਰਾਵੋ, ਜੇ ਇੱਥੇ ਮਨਿੰਦਰਜੀਤ ਵਰਗਿਆਂ ਨੂੰ, ਸੱਚ ਦੇ ਬੋਲਣ ਵਾਲਿਆਂ ਨੂੰ ਦਬਾਇਆ ਜਾ ਸਕਦਾ ਹੈ, ਭਰਾਵੋ ਤੁਹਾਡਾ ਵੀ ਕੁਝ ਨਹੀਂ ਵੱਟਿਆ ਜਾਣਾ। ਇਸ ਕਰਕੇ ਸਾਨੂੰ ਰਲ ਕੇ ਸਾਰਿਆਂ ਨੂੰ ਆਵਾਜ਼ ਚੱਕਣੀ ਚਾਹੀਦੀ ਹੈ। ਧੰਨਵਾਦ ਆ ਸਾਰੇ ਸਾਥੀਆਂ ਦਾ।
ਸਾਡੇ ਸਾਰੇ ਲੋਕਾਂ ਦਾ ਇੱਕ।